ਆ ਵੀ ਇਹ ਮਿਲਰ ਮਾਲਕ ਕਹਿੰਦੇ ਵੀ ਇਹ ਝੋਨਾ ਅਸੀਂ ਜੇ ਖਰੀਦਿਆ ਵੀ ਤੇ ਇਹ ਸਰਕਾਰੀ ਜਿਹੜਾ ਐਮਐਸਪੀ ਰੇਟ ਹੈ ਉੱਤੇ ਨਹੀਂ ਖਰੀਦ ਪਾਵਾਂਗੇ। ਯਾਨੀ ਕਿ ਦੋਵਾਂ ਪਾਸੇ ਲਟੀ ਇਸ ਨੂੰ ਬੰਦੇ ਨੂੰ ਹੀ ਲਾਣੀ ਹੈ, ਕਿਸਾਨ ਨੂੰ ਹੀ ਘਾਟਾ ਪਾਉਣਾ ਦੋਨਾਂ ਪਾਸੇ। ਤੇ ਜੇ ਪੰਜਾਬ 'ਚ ਝੋਨਾ ਸਰਕਾਰੀ ਰੇਟ ਤੇ ਨਹੀਂ ਮੰਡੀਆਂ ਦੇ ਵਿੱਚ ਖਰੀਦਿਆ ਜਾਂਦਾ, ਉੱਥੇ ਫਿਰ ਸਰਕਾਰ ਫਸਦੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਨੂੰ ਲਾਉਣ ਤੇ ਉਹਦੀ ਵਿਕਰੀ ਤੇ ਰੋਕ ਲਾਈ ਸੀ ਤੇ ਹਾਈ ਕੋਰਟ ਨੇ ਉਹ ਰੋਕ ਹੁਣ ਹਟਾ ਦਿੱਤੀ ਹੈ। ਕਿਸਾਨ ਵੀਰੋ, ਆਉਣ ਵਾਲੇ ਸਾਉਣੀ ਦੇ ਸੀਜ਼ਨ ਦੇ ਵਿੱਚ ਜੋ ਝੋਨੇ ਦੀ ਖਰੀਦ ਹੈ ਨਾ, ਉਹਦੇ ਵਿੱਚ ਰਫੜ ਫਿਰ ਪੈ ਸਕਦਾ। ਵੈਸੇ ਤੇ ਆਏ ਸਾਲ ਹੀ ਹੁਣ ਪੈਂਦਾ ਪਿਛਲੇ ਕੁਝ ਸਾਲਾਂ ਤੋਂ। ਪਿਛਲੀ ਵਾਰ ਇੱਕ ਸੌ ਛੱਬੀ ਨੂੰ ਲੈ ਕੇ ਕੀ ਕੀ ਰੌਲੇ ਪਏ, ਫਿਰ ਕੱਟ ਲੱਗਣ ਲੱਗ ਜਾਂਦੇ ਨੇ, ਫਿਰ ਮਿਲਰ ਨਹੀਂ ਖਰੀਦਦੇ ਤੇ ਫਿਰ ਉੱਥੇ ਸੁੱਕਣੇ ਪਾਈ ਜਾਂਦੀ ਏ, ਮੋਇਸਚਰ ਨਹੀਂ ਆਉਂਦਾ, ਸਾਰਾ ਕੁਝ ਚੱਲਦਾ ਰਹਿੰਦਾ। ਇਸ ਵਾਰੀ ਝੋਨਾ ਲੱਗਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ ਵੀ ਇੱਕ ਤੇ ਹਾਈਬ੍ਰਿਡ ਨਹੀਂ ਤੁਸੀਂ ਲਾਣਾ ਭਾਈ, ਤੇ ਇੱਕ ਤੁਸੀਂ ਪੂਸਾ ਚੁਤਾਲੀ ਜਿਹੜੀ ਵੈਰਾਈਟੀ ਹੈ ਇਹ ਨਹੀਂ ਲਾਣੀ। ਲੇਕਿਨ ਪੰਜਾਬ ਦੇ ਵਿੱਚ ਬਹੁਤ ਵੱਡਾ ਰਕਬਾ ਹਾਈਬ੍ਰਿਡ ਵੈਰਾਈਟੀਆਂ ਦਾ ਵੀ ਲੱਗਾ, ਪੂਸਾ ਚੁਤਾਲੀ ਦਾ ਵੀ ਲੱਗਾ। ਤੇ ਇਹ ਮੈਂ ਕਹਿੰਦਾ ਸ਼ੁਕਰ ਕਰੋ ਵੀ ਇਸ ਵਾਰੀ ਇਹ ਲੱਗਾ, ਕਿਉਂਕਿ ਪੀ ਆਰ ਵੈਰਾਈਟੀ ਇੱਕ ਸੌ ਅਠਾਈ ਤੇ ਇੱਕ ਸੌ ਇਕੱਤੀ ਉਹਨਾਂ ਦੇ ਵਿੱਚ ਮਧਰੇ ਬੂਟਿਆਂ ਦੀ ਸਮੱਸਿਆ ਸਭ ਤੋਂ ਵੱਧ, ਕਈਆਂ ਦੀ ਪੱਚੀ ਪਰਸੈਂਟ, ਕਈਆਂ ਦੀ ਪੰਜਾਹ ਤੇ ਕਈਆਂ ਦੀ ਸਾਰੀ ਫਸਲ ਉਹ ਖਰਾਬ ਹੋਈ, ਦੁਬਾਰਾ ਕਈਆਂ ਨੂੰ ਬੀਜਣੀ ਪਈ। ਤੇ ਰਹਿੰਦੀ ਖੁੰਦੀ ਕਸਰ ਇਸ ਵਾਰੀ ਬਿਆਸ ਤੇ ਸਤਲੁਜ ਦੇ ਦਰਿਆਵਾਂ ਦੇ ਪਾਣੀਆਂ ਨੇ ਕੱਢੀ ਇਹ ਵੀ ਜਿਹੜਾ ਉਹ ਸੁਲਤਾਨਪੁਰ ਲੋਧੀ ਵਾਲੇ ਪਾਸੇ ਵੇਖੋ, ਉਹ ਜਿਹੜੀ ਵੀ ਚਾਹੇ ਕਿਸਮ ਸੀ, ਬੌਣੇ ਬੂਟੇ ਹੈ ਸੀ ਨਹੀਂ ਸੀ, ਉਹ ਸਾਰੀ ਫਸਲ ਖਰਾਬ ਹੋ ਗਈ ਹੈ। ਉਹਨਾਂ ਕਿਸਾਨਾਂ ਦਾ ਕੀ ਬਣੇਗਾ, ਕਿਵੇਂ ਤੇ ਕਿਹੜਾ ਝੋਨਾ ਉਹਨਾਂ ਦਾ ਵਿਕੇਗਾ? ਖੈਰ, ਜਿਹੜਾ ਵੀ ਝੋਨਾ ਇਸ ਵਾਰੀ ਮੰਡੀਆਂ 'ਚ ਜਾਏਗਾ, ਇਹ ਤਿੰਨ ਧਿਰਾਂ ਨੇ ਭਾਈ, ਤੇ ਸਰਕਾਰ ਇਸ ਵਾਰੀ ਕੜਿੱਕੀ 'ਚ ਹੈ। ਕਿਵੇਂ ਹੈ ਕਿ ਸਰਕਾਰ ਨੇ ਪਿਛਲੀ ਵਾਰੀ ਕਿਹਾ ਸੀ ਵੀ ਇੱਕ ਸੌ ਛੱਬੀ ਲਾਓ, ਕਿਸਾਨਾਂ ਨੇ ਲਾਇਆ, ਲੇਕਿਨ ਬਹੁਤ ਬੁਰੇ ਹਾਲਾਂ ਦੇ ਨਾਲ ਵਿਕਿਆ ਉਹ। ਤੇ ਜਿਹੜੇ ਚੌਲ ਮਿਲਰ ਕਹਿੰਦੇ ਵੀ ਅਸੀਂ ਹਾਈਬ੍ਰਿਡ ਜਿਹੜੀ ਵੈਰਾਈਟੀ ਹੈ ਉਹ ਨਹੀਂ ਖਰੀਦਾਂਗੇ, ਅਸੀਂ ਉਹਦੇ ਵਿੱਚੋਂ ਚੌਲ ਪੂਰਾ ਨਹੀਂ ਕਰ ਪਾਉਂਦੇ, ਸਿਰਫ ਪੰਜਾਹ ਪਰਸੈਂਟ ਚੌਲ ਨਿਕਲਦਾ, ਅਸੀਂ ਸਰਕਾਰ ਨੂੰ ਸਤਾਹਠ ਪਰਸੈਂਟ ਚੌਲ ਕਹਿ ਲਓ ਕਿ ਕੁਇੰਟਲ ਮਗਰ ਦੇਣੇ ਹੁੰਦੇ ਨੇ। ਪਿਛਲੀ ਵਾਰ ਵੀ ਇਹ ਸਾਰਾ ਕੁਝ ਬਣਿਆ ਸੀ, ਇੱਕ ਕਮੇਟੀ ਵੀ ਸੈਂਟਰ ਲੈਵਲ ਦੀ ਬਣੀ ਸੀ, ਉਸ ਕਮੇਟੀ ਨੇ, ਮਾਹਿਰਾਂ ਨੇ ਕਿਹਾ ਸੀ ਵੀ ਹਾਂ ਹਾਈਬ੍ਰਿਡ ਜਿਹੜੀ ਵੈਰਾਈਟੀ ਉਹਦੇ 'ਚ ਚੌਲ ਜ਼ਿਆਦਾ ਟੁੱਟਦੇ ਨੇ, ਤੇ ਇਸ ਰਫੜ ਨੂੰ ਪਿਛਲੀ ਵਾਰੀ ਮੁਕਾਉਂਦਿਆਂ ਮੁਕਾਉਂਦਿਆਂ ਕਾਫੀ ਸਮਾਂ ਲੱਗ ਗਿਆ। ਜਿਹੜੇ ਕਿਸਾਨ ਨੇ ਇਹਨਾਂ ਨੇ ਤੇ ਆਈ ਵਾਰੀ ਕਿਸੇ ਨਾ ਕਿਸੇ ਚੀਜ਼ 'ਚ ਘਾਟਾ ਖਾਣਾ ਹੀ ਹੁੰਦਾ, ਇਹਨਾਂ ਦੇ ਕਰਮਾਂ ਦੇ ਵਿੱਚ ਕਹਿ ਲਓ ਜਾਂ ਇਹਨਾਂ ਦੀ ਇਹ ਕਿੱਤੇ ਦਾ ਹੀ ਪਾਰਟ ਇੱਕ ਹੋ ਗਿਆ ਕਿ ਇਸ ਫਸਲਾਂ ਦੇ ਵਿੱਚ ਜਿੰਨਾ ਵੀ ਘਾਟਾ ਪਏਗਾ ਉਹ ਕਿਸਾਨ ਨੂੰ ਹੀ ਪਏਗਾ। ਸੋ ਕਿਸਾਨ ਨੇ ਇਸ ਵਾਰੀ ਕੀ ਕੀਤਾ ਵੀ ਜਿਹੜੀ ਚੀਜ਼ ਦੇ ਵਿੱਚ ਉਸਨੂੰ ਲੱਗਾ ਕਿ ਜ਼ਿਆਦਾ ਮੁਨਾਫਾ, ਜ਼ਿਆਦਾ ਝਾੜ ਹੈ, ਉਹ ਵਾਲੇ ਬੀਜ ਬੀਜੇ। ਇਸ ਵਾਰੀ ਪੂਰੇ ਪੰਜਾਬ ਦੇ ਵਿੱਚ ਕੋਈ ਬੱਤੀ ਤੋਂ ਤੇਤੀ ਲੱਖ ਕਹਿੰਦੇ ਹੈਕਟੇਅਰ ਜਿਹੜਾ ਰਕਬਾ ਉਹ ਝੋਨੇ ਹੇਠ ਹੈ, ਬੱਤੀ ਤੇਤੀ ਲੱਖ ਹੈਕਟੇਅਰ ਰਕਬਾ। ਇਹਦੇ ਵਿੱਚੋਂ ਕੋਈ ਛੇ ਸਾਢੇ ਛੇ ਦੇ ਕਰੀਬ ਜਿਹੜਾ ਲੱਖ ਹੈਕਟੇਅਰ ਰਕਬਾ ਹੈ ਉਹ ਬਾਸਮਤੀ ਕਿਸਮਾਂ ਦੇ ਹੇਠ ਹੈ। ਕਰੀਬ ਦੋ ਸਵਾ ਦੋ ਲੱਖ ਹੈਕਟੇਅਰ ਜਿਹੜਾ ਰਕਬਾ ਹੈ ਉਹ hybrid ਕਿਸਮਾਂ ਨੇ ਘੇਰਿਆ ਹੋਇਆ। ਇਹ ਯਾਨੀ ਕਿ ਕੋਈ ਛੇ ਪਰਸੈਂਟ ਦੇ ਕਰੀਬ ਬਣਦਾ ਟੋਟਲ ਜਿੰਨੀ ਵੀ ਇਸ ਵਾਰੀ ਝੋਨਾ ਲੱਗਾ ਹੈ ਪੰਜਾਬ ਦੇ ਵਿੱਚ। ਕਈ ਕਿਸਾਨ ਵੀਰਾਂ ਨੇ ਵਿਉਂਤ ਵੀ ਬਣਾਈ ਹੈ ਕਿ ਠੀਕ ਹੈ, ਅਗਰ ਹਾਈਬ੍ਰਿਡ ਝੋਨਾ ਮਿਲਰ ਵਾਲੇ ਨਹੀਂ ਲੈਣਗੇ ਤਾਂ ਮੈਂ ਘਾਟਾ ਖਾ ਕੇ ਯਾਨੀ ਕਿ ਦੇ ਦਾਂਗਾ, ਕਿਉਂਕਿ ਜਿਹੜਾ ਇਹ ਪਝੱਤਰ ਜ਼ੀਰੋ ਇੱਕ ਕਰਕੇ ਵੈਰਾਈਟੀ ਹੈ, ਕਾਫੀ ਕਹਿੰਦੇ ਦਾ ਝਾੜ ਹੈ, ਇਸ ਕਰਕੇ ਉਹ ਕੁਇੰਟਲ ਜਾਂ ਅੱਧੇ ਕੁਇੰਟਲ ਦੇ ਹਿਸਾਬ ਨਾਲ ਜੋ ਵੀ ਕਾਟ ਲੱਗੇਗੀ ਕਿਸਾਨ ਉਹਦੇ ਲਈ ਰਾਜੀ ਆ, ਅੰਦਰ ਖਾਤੇ ਰਾਜੀ ਹੋਏ ਆਪਣੇ ਆਪ ਨਾਲ ਵੀ ਮੰਡੀਆਂ ਦੇ ਵਿੱਚ ਇਸ ਵਾਰੀ ਮੈਂ ਧੱਕੇ ਨਹੀਂ ਖਾਣੇ। ਇਸ ਕਰਕੇ ਇਹ ਗੱਲ ਸੋਚੀ ਹੋਣੀ ਆ ਅੰਦਰ ਅੰਦਰ ਵੀ ਸਰਕਾਰ ਜੋ ਮਰਜ਼ੀ ਆਖੀ ਜਾਏ, ਵੀ ਸਰਕਾਰ ਦੇ ਆਖੇ ਲੱਗ ਕੇ ਹੁਣ ਕੀ ਕੀ ਕੁਛ ਕਰਾਂਗੇ, ਹਨਾ, ਆਪਣੇ ਘਰ ਦੀ ਆਮਦਨ ਵੀ ਵੇਖਣੀ ਹੈ, ਖਰਚੇ ਵੀ ਕੱਢਣੇ ਨੇ, ਵੀ ਮੈਂ ਮਿੱਲ ਦੇ ਵਿੱਚ ਜਾ ਕੇ ਟਰਾਲੀ 'ਚ ਤੇ ਆਪਣੀ ਕਾਟ ਲਵਾ ਕੇ ਤੇ ਹਾਈਬ੍ਰਿਡ ਝੋਨਾ ਵੇਚ ਦਿਆਂਗਾ। ਸੋ ਮਿਲਰ ਮਾਲਕ ਇਹ ਯਾਨੀ ਕਿ ਆਨਾਕਾਨੀ ਕਰ ਰਹੇ ਨੇ ਇਸ ਤੋਂ ਕਿ ਸਾਨੂੰ ਇਹਦੇ ਵਿੱਚ ਜਿਹੜਾ ਕਹਿ ਲਓ ਕੋਈ ਟੋਟਾ ਜ਼ਿਆਦਾ ਨਿਕਲਦਾ, ਯਾਨੀ ਕਿ ਵੇਸਟੇਜ ਜ਼ਿਆਦਾ ਨਿਕਲਦੀ ਹੈ, ਲੇਕਿਨ ਕਾਟ ਲਾ ਕੇ ਖਰੀਦਣ ਨੂੰ ਤਿਆਰ ਨੇ। ਯਾਨੀ ਕਿ ਦੋਵਾਂ ਪਾਸੇ ਲਟੀ ਇਸ ਨੂੰ ਬੰਦੇ ਨੂੰ ਹੀ ਲਾਣੀ ਹੈ, ਕਿਸਾਨ ਨੂੰ ਹੀ ਘਾਟਾ ਪਾਉਣਾ ਦੋਨਾਂ ਪਾਸੇ। ਇਸ ਕਰਕੇ ਸਰਕਾਰ ਇਸ ਕਰਕੇ ਕੜਕੀ 'ਚ ਫਸੀ ਆ ਵੀ ਇਹ ਮਿਲਰ ਮਾਲਕ ਕਹਿੰਦੇ ਵੀ ਇਹ ਝੋਨਾ ਅਸੀਂ ਜੇ ਖਰੀਦਿਆ ਵੀ ਤੇ ਇਹ ਸਰਕਾਰੀ ਜਿਹੜਾ ਐਮ ਐਸ ਪੀ ਰੇਟ ਹੈ ਉੱਤੇ ਨਹੀਂ ਖਰੀਦ ਪਾਵਾਂਗੇ, ਤੇ ਜੇ ਪੰਜਾਬ 'ਚ ਝੋਨਾ ਸਰਕਾਰੀ ਰੇਟ ਤੇ ਨਹੀਂ ਮੰਡੀਆਂ ਦੇ ਵਿੱਚ ਖਰੀਦਿਆ ਜਾਂਦਾ, ਉੱਥੇ ਫਿਰ ਸਰਕਾਰ ਫਸਦੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਨੂੰ ਲਾਉਣ ਤੇ ਉਹਦੀ ਵਿਕਰੀ ਤੇ ਰੋਕ ਲਾਈ ਸੀ ਤੇ ਹਾਈ ਕੋਰਟ ਨੇ ਉਹ ਰੋਕ ਹੁਣ ਹਟਾ ਦਿੱਤੀ ਹੈ। ਤੇ ਚੌਲ ਮਿੱਲਰ ਜਿਹੜੇ ਮਾਲਕ ਨੇ ਉਹ ਕਹਿੰਦੇ ਵੀ ਅਸੀਂ ਸਰਕਾਰੀ ਰੇਟ ਤੇ ਖਰੀਦ ਨਹੀਂ ਪਾਵਾਂਗੇ ਜਾਂ ਬਿਲਕੁਲ ਨਹੀਂ ਖਰੀਦਾਂਗੇ। ਕਿਸਾਨ ਕਹਿੰਦੇ ਜੇਕਰ ਸਰਕਾਰੀ ਰੇਟ ਤੇ ਨਹੀਂ ਖਰੀਦੀ ਜਾਏਗੀ ਤੇ ਮੇਰੀ ਮਿੱਲਰ ਮਾਲਕ ਨਾਲ ਸਿੱਧੀ ਗੱਲਬਾਤ ਹੈ ਤੇ ਮੈਂ ਘਾਟਾ ਖਾ ਕੇ ਫਿਰ ਦੇ ਆਵਾਂਗਾ, ਫਿਰ ਵੀ ਮੇਰੀ ਪੂਸਾ ਚੁਤਾਲੀ ਤੋਂ ਵੱਧ ਨਿਕਲ ਜੇਗੀ ਜਾਂ ਉੱਨੀ ਨਿਕਲ ਜੇਗੀ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ। ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਕਹਿ ਰਹੇ ਨੇ ਕਿ ਅਸੀਂ ਕੇਂਦਰ ਸਰਕਾਰ ਨੂੰ ਕਿਹਾ ਕਿ ਹਾਈਬ੍ਰਿਡ ਝੋਨੇ ਦੀ ਜਿਹੜੀ ਵਿਕਰੀ ਹੈ ਉਹਨੂੰ ਯਾਨੀ ਕਿ ਉਹਦੀ ਖਰੀਦ ਨੂੰ ਪੂਰਾ ਯਕੀਨੀ ਬਣਾਇਆ ਜਾਏ ਤਾਂ ਕਿ ਕਿਸਾਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਲੇਕਿਨ ਪਿਛਲੇ ਸਾਲ ਕਾਫੀ ਆਈਆਂ ਸਨ। ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਖਰੀਦ ਸ਼ੁਰੂ ਹੋ ਜਾਣੀ ਹੈ ਤੇ ਇਹ ਸਮਾਂ ਦੱਸੇਗਾ ਵੀ ਇਹ ਹੁਣ ਘਾਟਾ ਕੌਣ ਸਹਿਣ ਕਰੇਗਾ, ਸਰਕਾਰ, ਕਿਸਾਨ ਜਾਂ ਫਿਰ ਚੌਲ ਮਿੱਲਰ। ਕੀ ਸਰਕਾਰ ਕੋਈ ਨਵਾਂ ਰਾਹ ਕੱਢਦੀ ਏ ਇਹ ਝੋਨੇ ਦੀ ਖਰੀਦ ਨੂੰ ਲੈ ਕੇ? ਨਹੀਂ ਤੇ ਫਿਰ ਕਿਸਾਨਾਂ ਨੂੰ ਧਰਨੇ ਤੇ ਬੈਠਣ ਤੇ ਦੁਬਾਰਾ ਮਜਬੂਰ ਹੋਣਾ ਪਏਗਾ। ਜਦੋਂ ਫਸਲ ਨਹੀਂ ਵਿਕੇਗੀ ਤੇ ਫਿਰ ਧਰਨੇ ਦੇਣੇ ਲਾਜ਼ਮੀ ਬਣ ਜਾਂਦੇ ਨੇ। ਬਹੁਤ ਬਹੁਤ ਮਿਹਰਬਾਨੀ ਜੀ।